ਦੋਸਤੋ, ਬਹੁਤ ਹੀ ਪੁਰਾਣੀ ਗੱਲ ਹੈ। ਸ਼ੇਖ ਚਿੱਲੀ ਨਾਮ ਦਾ ਇੱਕ ਵਪਾਰੀ ਸੀ। ਉਸ ਦੇ ਕੋਲ ਬਹੁਤ ਹੀ ਹੱਟਾ ਗੱਟਾ ਤੇ ਸੁੰਦਰ ਇੱਕ ਘੋੜਾ ਸੀ। ਘੋੜੇ ਦੀ ਸੁੰਦਰਤਾ ਦੇਖ ਕੇ ਲੱਗਦਾ ਸੀ ਕਿ ਮੰਨੋ ਘੋੜਾ ਸਵਰਗਾਂ ਤੋਂ ਆਇਆ ਏ। ਪਰ ਦਿੱਕਤ ਇਹ ਸੀ ਤਾਂ ਸ਼ੇਖ ਚਿੱਲੀ ਸਿਰਫ ਕਹਿਣ ਨੂੰ ਘੋੜੇ ਦਾ ਮਾਲਕ ਸੀ, ਅਸਲ ਵਿੱਚ ਘੋੜਾ ਆਪਣੀ ਮਰਜ਼ੀ ਦਾ ਮਾਲਕ ਸੀ। ਜਦੋਂ ਸ਼ੇਖ ਚਿੱਲੀ ਘੋੜੇ ਨੂੰ ਕਿਤੇ ਵੀ ਲਿਜਾਣਾ ਚਾਹੁੰਦਾ ਤਾਂ ਘੋੜੇ ਦਾ ਮਨ ਹੁੰਦਾ ਤਾਂ ਸਿੱਧਾ ਚੱਲਦਾ, ਨਹੀਂ ਤਾਂ ਆਪਣੀ ਮਰਜ਼ੀ ਨਾਲ ਕਿਤੇ ਵੀ ਵਹਿਕ ਜਾਂਦਾ। ਕਦੇ ਰਸਤੇ ਵਿੱਚ ਅਚਾਨਕ ਰੁਕ ਜਾਂਦਾ, ਕਦੇ ਭੱਜਣ ਲੱਗ ਜਾਂਦਾ। ਘੋੜੇ ਦੀ ਖਾਸ ਗੱਲ ਸੀ, ਉਹ ਬਿਨਾਂ ਹਸਾਏ ਕਦੇ ਵੀ ਦੜੱਕਾ ਮਾਰ ਦਿੰਦਾ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਜੇ ਘੋੜੇ ਦਾ ਦਲੱਤਾ ਕਿਸੇ ਨੂੰ ਜ਼ੋਰ ਨਾਲ ਪੈ ਜਾਵੇ ਤਾਂ ਸਮਝੋ ਦਿਨ ਵਿੱਚ ਤਾਰੇ ਦਿਸ ਜਾਂਦੇ ਨੇ। ਇਸੇ ਤਰ੍ਹਾਂ ਘੋੜੇ ਨੂੰ ਸ਼ੇਖ ਚਿੱਲੀ ਬਾਜ਼ਾਰ ਵਿੱਚ ਲੈ ਗਿਆ। ਉਸ ਨੇ ਕੁਝ ਭਾਰੀ ਸਮਾਨ ਲੈ ਕੇ ਆਉਣਾ ਸੀ। ਜਿਵੇਂ ਹੀ ਘੋੜੇ ਨੂੰ ਸਮਝ ਵਿੱਚ ਆਇਆ, ਇਹ ਮੇਰੇ ਉੱਤੇ ਸਮਾਨ ਲੱਦਣ ਵਾਲਾ ਏ, ਅੱਜ ਤਾਂ ਮਿਹਨਤ ਕਰਨੀ ਪੈਣੀ ਹੈ, ਉਸਨੇ ਜ਼ੋਰ ਦੇਣੀ ਦਲੱਤਾ ਮਾਰਿਆ, ਜੋ ਕਿ ਪਿੱਛੇ ਆ ਰਹੇ ਇੱਕ ਪਹਿਲਵਾਨ ਨੂੰ ਜਾ ਕੇ ਲੱਗਿਆ। ਘੋੜਾ ਤਾਂ ਭੱਜ ਗਿਆ, ਪਰ ਪਹਿਲਵਾਨ ਨੇ ਸ਼ੇਖ ਚਿੱਲੀ ਜੰਮ ਕੇ ਮੁਰੰਮਤ ਕੀਤੀ। ਮਾਰ ਖਾਣੇ ਤੋਂ ਬਾਅਦ ਸ਼ੇਖ ਚਿੱਲੀ ਜਿਵੇਂ ਜਿਵੇਂ ਤੁਰਦੇ ਘਿਰਸਦੇ ਸ਼ੇਖ ਚਿੱਲੀ ਜਿਵੇਂ ਘਰ ਆਪਣੇ ਵਾਪਸ ਆਇਆ ਤਾਂ ਦੇਖਿਆ ਤੇ ਘੋੜਾ ਮਜ਼ੇ ਨਾਲ ਘਾਹ ਚਰ ਰਿਹਾ ਹੈ। ਉਸੇ ਪਲ ਸ਼ੇਖ ਚਿੱਲੀ ਨੇ ਫੈਸਲਾ ਕੀਤਾ ਤੇ ਹੁਣ ਬਹੁਤ ਹੋ ਗਿਆ, ਇਸ ਮੁਸੀਬਤ ਦਾ ਕੁਛ ਕਰਨਾ ਪਵੇਗਾ। ਮੈਂ ਇਸ ਨੂੰ ਕੱਲ੍ਹ ਹੀ ਵੱਡੇ ਸ਼ਹਿਰ ਜਾ ਕੇ ਵੇਚ ਦੇਵਾਂਗਾ, ਕਮ ਸੇ ਕਮ ਮੇਰਾ ਪਿੱਛਾ ਤਾਂ ਛੁੱਟੇਗਾ। ਅਗਲੇ ਸਵੇਰ ਸ਼ੇਖ ਚਿੱਲੀ ਘੋੜੇ ਨੂੰ ਵੱਡੇ ਸ਼ਹਿਰ ਦੇ ਮੇਲੇ ਵਿੱਚ ਲੈ ਗਿਆ। ਘੋੜਾ ਸੋਹਣਾ ਤੇ ਸਿਹਤਮੰਦ ਸੀ ਤਾਂ ਕਈ ਸਾਰੇ ਲੋਕ ਉਸ ਨੂੰ ਦੇਖਣ ਆਉਂਦੇ, ਪਰ ਸ਼ੇਖ ਚਿੱਲੀ ਆਪਣੀ ਧੁੰਦ ਦਾ ਪੱਕਾ ਸੀ। ਉਹ ਸਭ ਨੂੰ ਦੱਸਣ ਲੱਗ ਪਿਆ, ਇਸ ਘੋੜੇ ਨੂੰ ਦੇਖੋ, ਇਹ ਆਪਣੀ ਮਰਜ਼ੀ ਦਾ ਮਾਲਕ ਹੈ, ਇਹ ਮਰਜ਼ੀ ਨਾਲ ਕਦੇ ਵੀ ਦਲੱਤਾ ਮਾਰ ਦਿੰਦਾ ਹੈ, ਪਰ ਇਸ ਦੇ ਦਲੱਤੇ ਵਿੱਚ ਬਹੁਤ ਤਾਕਤ ਹੈ। ਜਿਹੜਾ ਵੀ ਬੰਦਾ ਇਸ ਨੂੰ ਕਾਬੂ ਕਰ ਲਵੇਗਾ, ਇਹ ਘੋੜਾ ਉਸ ਦੇ ਬਹੁਤ ਕੰਮ ਆਵੇਗਾ। ਘੋੜੇ ਬਾਰੇ ਅਜੀਬ ਗੱਲ ਸੁਣ ਕੇ ਕੋਈ ਵੀ ਉਸ ਨੂੰ ਖਰੀਦਣ ਬਾਰੇ ਤਿਆਰ ਨਹੀਂ ਹੋਇਆ। ਲੋਕ ਆਉਂਦੇ, ਘੋੜੇ ਦੀ ਕਮੀ ਸੁਣਦੇ ਤਾਂ ਸ਼ੇਖ ਚਿੱਲੀ ਉੱਪਰ ਹੱਸ ਕੇ ਚਲੇ ਜਾਂਦੇ। ਇੱਕ ਆਦਮੀ ਇਹ ਸਭ ਦੂਰੋਂ ਦੇਖ ਰਿਹਾ ਸੀ। ਉਸ ਨੇ ਕਿਹਾ, ਮੈਂ ਤੈਨੂੰ ਸਵੇਰ ਤੋਂ ਪਰੇਸ਼ਾਨ ਹੁੰਦਿਆਂ ਦੇਖ ਰਿਹਾ। ਮੈਂ ਤੇਰਾ ਘੋੜਾ ਇਹ ਵਿਕਵਾ ਸਕਦਾ, ਬਸ ਮੈਨੂੰ ਮੁਨਾਫੇ ਵਿੱਚ ਕੁਛ ਹਿੱਸਾ ਦੇ ਦੇਵੀਂ। ਸ਼ੇਖ ਚਿੱਲੀ ਨੇ ਕਿਹਾ, ਠੀਕ ਹੈ ਭਾਈ, ਤੂੰ ਵੀ ਇਹ ਅਜ਼ਮਾ ਕੇ ਦੇਖ ਲੈ। ਪਰ ਇਹ ਆਦਮੀ ਪੂਰਾ ਤਜਰਬੇਦਾਰ ਸੀ।
ਉਹ ਤੁਰੰਤ ਉੱਚੀ ਜਗ੍ਹਾ ਦੇ ਉੱਪਰ ਚੜ੍ਹ ਗਿਆ, ਨਾਲ ਢੋਲ ਵਜਵਾਏ ਤੇ ਜ਼ੋਰ ਨਾਲ ਚਿੱਲਾਉਣ ਲੱਗ ਪਿਆ, "ਓ ਸ਼ਹਿਰ ਵਾਲਿਓ, ਅੱਜ ਤੁਹਾਡੀ ਕਿਸਮਤ ਖੁੱਲ੍ਹ ਗਈ ਹੈ। ਇੰਨਾ ਸੋਹਣਾ ਇਹ ਕਾਬਲ ਘੋੜਾ ਇਸ ਬਾਜ਼ਾਰ ਵਿੱਚ ਵਿਕਣ ਆਇਆ ਏ। ਇਹ ਘੋੜਾ ਸਵਰਗਾਂ ਤੋਂ ਆਇਆ ਏ, ਬਹੁਤ ਧਾਰਮਿਕ ਹੈ, ਹਮੇਸ਼ਾ ਉੱਪਰ ਵਾਲੇ ਦੀ ਸੁਣਦਾ ਏ, ਉਸੇ ਦੀ ਹੀ ਕਰਦਾ ਏ। ਘੋੜਾ ਜਿਸ ਘਰ ਵਿੱਚ ਹੀ ਜਾਵੇਗਾ, ਉੱਥੇ ਹੀ ਬਰਕਤ ਤੇ ਬਰਕਤ ਲਿਆਵੇਗਾ। ਇੱਧਰ ਧਿਆਨ ਦਿਓ ਦੋਸਤੋ, ਮੌਕਾ ਏ ਅੱਜ, ਇਹ ਘੋੜਾ ਖਰੀਦ ਲਓ, ਇਹ ਘੋੜਾ ਖਰੀਦ ਲਵੋ। ਇਹ ਘੋੜਾ ਜਿਸ ਕੋਲ ਵੀ ਜਾਵੇਗਾ, ਉਸ ਦੀ ਕਿਸਮਤ ਖੁੱਲ੍ਹ ਜਾਵੇਗੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋ ਜਾਵੇਗੀ। ਇਹੋ ਜਿਹੀਆਂ ਗੱਲਾਂ ਸੁਣ ਕੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਘੋੜੇ ਦੀ ਬੋਲੀ ਲੱਗਣ ਲੱਗੀ। ਕੀਮਤ ਬਹੁਤ ਤੇਜ਼ੀ ਨਾਲ ਵਧਣ ਲੱਗੀ। ਸੌ ਰੁਪਈਏ ਦੀ ਘੋੜੇ ਦੀ ਕੀਮਤ ਪੰਦਰਾਂ ਸੌ ਤੱਕ ਲੱਗ ਪਈ। ਹੁਣ ਕਈ ਸਾਰੇ ਲੋਕ ਘੋੜਾ ਖਰੀਦਣਾ ਚਾਹ ਰਹੇ ਸੀ। ਇੰਨੇ ਵਿੱਚ ਸ਼ੇਖ ਚਿੱਲੀ ਉਛਲ ਗਿਆ, ਨਹੀਂ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਵਿੱਚ ਇੰਨੀਆਂ ਸਾਰੀਆਂ ਖੂਬੀਆਂ। ਹੁਣ ਮੈਂ ਇਸ ਘੋੜੇ ਨੂੰ ਕਦੇ ਨਹੀਂ ਵੇਚਾਂਗਾ। ਅੜੀ ਵਿੱਚ ਸ਼ੇਖ ਚਿੱਲੀ ਨੇ ਸਾਰਾ ਮੁਨਾਫਾ ਛੱਡਿਆ, ਆਪਣਾ ਅੜੀਅੜ ਤੇ ਨਕਾਰਾ ਘੋੜਾ ਲੈ ਕੇ ਵਾਪਸ ਘਰ ਆ ਗਿਆ। ਦੋਸਤੋ, ਤੇ ਇਹ ਕਹਾਣੀ ਓਸ਼ੋ ਦੀਆਂ ਕਹਾਣੀਆਂ 'ਤੇ ਪ੍ਰਭਾਵਿਤ ਹੈ। ਇਸ ਵਿੱਚ ਕਈ ਲੁਕੇ ਹੋਏ ਪਾਠ ਨੇ। ਪਹਿਲੀ ਸਿੱਖਿਆ ਸੁਣੋ, ਜੋ ਸਾਨੂੰ ਨੌਜਵਾਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਆਪਣੀ ਕੀਮਤ ਖੁਦ ਲਗਾਓ। ਇਸ ਗੱਲ ਨੂੰ ਐਕਟਰਾਂ ਦੇ ਤੇ ਕਲਾਕਾਰਾਂ ਦੇ ਉਦਾਹਰਨ ਨਾਲ ਸਮਝਦੇ ਹਾਂ। ਜਿੰਨੇ ਵੀ ਸੈਲੀਬ੍ਰਿਟੀ ਤੇ ਸਟਾਰ ਨੇ, ਇਹਨਾਂ ਦਾ ਕਰੀਅਰ ਲੋਕਾਂ ਦੀ ਰਾਏ 'ਤੇ ਟਿਕਿਆ ਹੁੰਦਾ ਨੇ। ਜੇ ਲੋਕ ਤੁਹਾਨੂੰ ਪਸੰਦ ਕਰਦੇ ਨੇ, ਤੁਹਾਡੇ ਕੋਲ ਫਿਲਮਾਂ, ਐਡਵਰਟਾਈਜ਼ਮੈਂਟ, ਸ਼ੋਅ ਸ਼ੋਅ ਵਗੈਰਾ ਹੁੰਦੇ ਨੇ, ਨਹੀਂ ਤਾਂ ਤੁਹਾਡੀ ਕੋਈ ਬਾਤ ਨਹੀਂ ਪੁੱਛਦਾ। ਇਸੇ ਕਾਰਨ ਕਦੇ ਵੀ ਕਿਸੇ ਕਲਾਕਾਰ ਨੂੰ ਚੈਨ ਨਹੀਂ ਮਿਲਦਾ, ਮਨ ਨੂੰ ਕਦੇ ਚੈਨ ਨਹੀਂ ਮਿਲਦਾ, ਹਮੇਸ਼ਾ ਬੇਚੈਨੀ ਰਹਿੰਦੀ ਹੈ। ਇਸ ਐਂਗਲ ਤੋਂ ਮੇਰੀ ਫੋਟੋ ਚੰਗੀ ਆਈ ਹੈ ਕਿ ਨਹੀਂ, ਇਸ ਪੇਪਰ ਵਿੱਚ ਮੇਰੇ ਬਾਰੇ ਕੀ ਛਪਿਆ ਹੈ, ਲੋਕ ਮੇਰੇ ਬਾਰੇ ਕੀ ਸੋਚਦੇ ਹੋਣਗੇ। ਇਹ ਤਾਂ ਹੋ ਗਈ ਬਹੁਤ ਖਾਸ ਉਦਾਹਰਨ, ਪਰ ਇਸ ਬਿਮਾਰੀ ਦਾ ਇੱਕ ਛੋਟਾ ਰੂਪ ਸਾਡੇ ਸਭ ਦੇ ਮਨ ਵਿੱਚ ਵੀ ਹੈ। ਸਾਨੂੰ ਇਸ ਗੱਲ ਦੀ ਬਹੁਤ ਚਿੰਤਾ ਰਹਿੰਦੀ ਹੈ ਅਤੇ ਲੋਕ ਮੇਰੇ ਬਾਰੇ ਕੀ ਸੋਚਦੇ ਨੇ, ਮੇਰੀ ਇਮੇਜ ਕਿਵੇਂ ਦੀ ਹੈ, ਜਿਸ ਕਾਰਨ ਦੋ ਪਰੇਸ਼ਾਨੀਆਂ ਪੈਦਾ ਹੁੰਦੀਆਂ ਨੇ।
ਪਹਿਲੀ ਪਰੇਸ਼ਾਨੀ ਤੇ ਦੂਜਿਆਂ ਦੀਆਂ ਗੱਲਾਂ ਤੇ ਦੂਜਿਆਂ ਦੀਆਂ ਗੱਲਾਂ ਤੇ ਕਮੈਂਟ ਨਾਲ ਸਾਡੇ ਉੱਤੇ ਬਹੁਤ ਅਸਰ ਪੈਂਦਾ ਹੈ। ਕੋਈ ਤਾਰੀਫ ਕਰ ਦੇਵੇ ਤੇ ਸ਼ੇਖ ਚਿੱਲੀ ਵਾਂਗ ਅਸੀਂ ਉਸ ਦੀਆਂ ਗੱਲਾਂ ਵਿੱਚ ਵੀ ਆ ਜਾਂਦੇ ਹਾਂ। ਕੋਈ ਬੁਰਾਈ ਕਰ ਦੇਵੇ ਤੇ ਅਸੀਂ ਦੁਸ਼ਮਣ ਬਣ ਜਾਂਦੇ ਹਾਂ। ਓਸ਼ੋ ਕਹਿੰਦੇ ਨੇ ਤੇ ਹੰਕਾਰ ਹੀ ਤੁਹਾਡਾ ਰੋਗ ਹੈ। ਹੰਕਾਰ ਨੂੰ ਬਾਹਰੀ ਦਿਖਾਵੇ ਵਿੱਚ ਬਹੁਤ ਆਨੰਦ ਹੁੰਦਾ ਹੈ। ਇੱਕ ਵਾਰ ਜਦੋਂ ਹੰਕਾਰ ਫੁੱਲਦਾ ਹੈ ਤੇ ਗੁੱਸਾ ਵੀ ਆਉਂਦਾ ਹੈ ਤੇ ਚਿੰਤਾ ਵੀ ਹੁੰਦੀ ਹੈ। ਫੁੱਲਿਆ ਹੋਇਆ ਹੰਕਾਰ ਮਨ ਨੂੰ ਸ਼ਾਂਤ ਨਹੀਂ ਹੋਣ ਦਿੰਦਾ। ਦੂਜੀ ਪਰੇਸ਼ਾਨੀ, ਅਸੀਂ ਆਪਣੇ ਆਪ 'ਤੇ ਪੂਰਾ ਭਰੋਸਾ ਕਰ ਹੀ ਨਹੀਂ ਪਾਉਂਦੇ। ਜਿੰਨਾ ਆਪਣੇ ਆਪ ਨੂੰ ਜਾਣੋਗੇ, ਉਨੀ ਦੂਜਿਆਂ ਦੀ ਘੱਟ ਜ਼ਰੂਰਤ ਪੈਂਦੀ। ਓਸ਼ੋ ਕਹਿੰਦੇ ਨੇ ਤੇ ਲੋਕਾਂ ਦੀ ਰਾਏ, ਬਾਹਰੀ ਨਤੀਜਾ ਤੇ ਪਲ ਪਲ ਬਦਲਦਾ ਏ, ਜਿਸ ਕਾਰਨ ਤੁਸੀਂ ਦੁਖੀ ਹੋ ਕੇ ਆਪਣੇ ਆਪ 'ਤੇ ਸ਼ੱਕ ਕਰਦੇ ਰਹਿੰਦੇ ਹੋ, ਹਾਰ ਮੰਨ ਕੇ ਖੁਦ ਨੂੰ ਸ਼ਕਤੀਹੀਣ ਸਮਝ ਲੈਂਦੇ ਹੋ। ਸੋ ਅਸੀਂ ਆਪਣੀ ਕੀਮਤ ਕਿਵੇਂ ਜਾਣੋਗੇ? ਓਸ਼ੋ ਕਹਿੰਦੇ ਨੇ, ਤਾਂ ਜੇਕਰ ਸੱਚੀਓ ਆਪਣੇ ਆਪ ਨੂੰ ਜਾਣਨਾ ਚਾਹੁੰਦੇ ਹੋ ਤਾਂ ਕਦੇ ਵੀ ਦੂਜਿਆਂ ਨਾਲ ਤੁਲਨਾ ਨਾ ਕਰੋ। ਭਾਵ ਜੋ ਵਿਅਕਤੀ ਆਪਣੇ ਬੋਝ ਨਾਲ ਭਰ ਜਾਂਦਾ ਏ, ਜੋ ਸੈਲਫ ਅਵੇਅਰ ਦੇ ਨਾਲ ਹੀ ਆਪਣੇ ਆਪ ਨੂੰ ਜਾਣ ਲੈਂਦਾ ਏ, ਉਸ ਨੂੰ ਕਿਸੇ ਪ੍ਰਕਾਰ ਦੇ ਬਾਹਰੀ ਦਿਖਾਵੇ ਤੇ ਲੋੜ ਦੀ ਤਾਰੀਫ ਨਹੀਂ ਪੈਂਦੀ। ਇਸ ਗਿਆਨ ਨੂੰ ਵਰਤਣ ਦੇ ਲਈ ਨੌਜਵਾਨਾਂ ਲਈ ਦੋ ਪ੍ਰੈਕਟੀਕਲ ਤਰੀਕੇ ਨੇ। ਪਹਿਲਾ, ਆਪਣੀ ਪਛਾਣ ਯਾਨੀ ਕਿ ਸੈਲਫ ਆਈਡੈਂਟੀਟੀ ਨੂੰ ਮਿਹਨਤ ਨਾਲ ਜੋੜੋ। ਆਪਣੀ ਪਛਾਣ ਨੂੰ ਹਵਾਸ ਨਾਲ ਜੋੜੋ। ਹਰ ਦਿਨ ਦੀ ਜਿੱਤ ਨਾਲ ਜੋੜੋ। ਹਰ ਉਸ ਚੀਜ਼ ਨੂੰ ਕੰਟਰੋਲ ਨਾਲ ਜੋੜੋ ਜੋ ਤੁਹਾਡੇ ਕੰਟਰੋਲ ਵਿੱਚ ਹੈ। ਤੁਹਾਡੇ ਕੰਟਰੋਲ ਵਿੱਚ ਚਾਰ ਗੱਲਾਂ ਨੇ: ਤੁਹਾਡੀਆਂ ਉਮੀਦਾਂ, ਤੁਹਾਡੇ ਐਕਸ਼ਨ, ਤੁਹਾਡੇ ਸ਼ਬਦ ਤੇ ਤੁਹਾਡੀ ਟੈਨਸ਼ਨ, ਭਾਵਨਾ ਜਾਂ ਨੀਅਤ। ਦੂਜਾ ਪ੍ਰੈਕਟੀਕਲ ਤਰੀਕਾ ਏ ਤੇ ਇਕਾਂਤ ਵਿੱਚ ਮਿਹਨਤ ਕਰੋ। ਬਚਪਨ ਤੇ ਤੁਹਾਨੂੰ ਡਾਂਟ ਕੇ ਪੜ੍ਹਨ ਬਿਠਾਇਆ ਗਿਆ ਜਾਂ ਡਾਂਟ ਕੇ ਕੰਮ ਕਰਾਇਆ ਗਿਆ, ਜਿਸ ਕਾਰਨ ਸਾਡਾ ਦਿਮਾਗ ਅਜਿਹਾ ਪ੍ਰੋਗਰਾਮਡ ਹੈ, ਅਸੀਂ ਮਨ ਲਾ ਕੇ ਬਿਨਾਂ ਨਿਗਰਾਨੀ ਦੇ ਮਿਹਨਤ ਕਰ ਨਹੀਂ ਪਾਉਂਦੇ। ਜਦੋਂ ਕੋਈ ਟੀਚਰ, ਜਦੋਂ ਕੋਈ ਸਾਡੇ ਵੱਲ ਬੌਸ ਦੇਖਣ ਵਾਲਾ ਏ, ਕਦ ਤੱਕ ਮਨ ਲੱਗਦਾ ਏ, ਅਸੀਂ ਮਿਹਨਤ ਵੀ ਕਰ ਲੈਂਦੇ ਹਾਂ, ਪਰ ਇਕਾਂਤ ਵਿੱਚ ਕੋਈ ਨਹੀਂ ਦੇਖਦਾ ਹੁੰਦਾ, ਅਸੀਂ ਢਿੱਲੇ ਪੈ ਜਾਂਦੇ ਹਾਂ। ਇਸ ਵਿੱਚ ਤੁਸੀਂ ਇਕਾਂਤ ਮਿਹਨਤ ਕਰਨ ਵਿੱਚ ਲਈ ਆਦਤ ਪਾਓ। ਕਿਉਂ?
ਜਦੋਂ ਤੁਸੀਂ ਇਕੱਲੇ ਵਿੱਚ ਮਿਹਨਤ ਕਰਦੇ ਹੋ ਤੇ ਤੁਹਾਨੂੰ ਖੁਦ ਉੱਤੇ ਵਿਸ਼ਵਾਸ ਹੁੰਦਾ ਹੈ ਤੇ ਹਾਂ, ਮੈਂ ਆਪਣਾ ਖਿਆਲ ਖੁਦ ਰੱਖ ਸਕਦਾ ਹਾਂ। ਤੇ ਇੱਕ ਗੱਲ ਹੋਰ, ਅਸੀਂ ਇਕਾਂਤ ਵਿੱਚ ਦਿਖਾਵਾ ਨਹੀਂ ਕਰਦੇ, ਬਲਕਿ ਖੁਦ ਵਿੱਚ ਪ੍ਰੂਫ ਕਰਨ ਲਈ ਸੱਚਮੁੱਚ ਮਿਹਨਤ ਕਰਦੇ ਹਾਂ। ਇਸ ਲਈ ਇਕਾਂਤ ਵਿੱਚ ਕੀਤੀ ਹੋਈ ਮਿਹਨਤ ਤੁਹਾਡਾ ਆਤਮ ਵਿਸ਼ਵਾਸ ਬਣਾ ਦਿੰਦੀ ਹੈ। ਤੁਹਾਨੂੰ ਸਮਝ ਵਿੱਚ ਆ ਜਾਂਦਾ ਹੈ, ਜੇਕਰ ਮੈਂ ਬਿਨਾਂ ਕਿਸੇ ਦੇ ਟੋਕੇ ਖੁਦ ਹੀ ਇੰਨੀ ਮਿਹਨਤ ਕਰ ਸਕਦਾ ਹਾਂ, ਜੇਕਰ ਕਦੇ ਮੁਸੀਬਤ ਆਵੇਗੀ ਜਦੋਂ ਸੱਚੀਓਂ ਕੋਈ ਨਾਲ ਨਹੀਂ ਹੋਵੇਗਾ, ਤਾਂ ਵੀ ਮੈਂ ਖੁਦ ਨੂੰ ਸੰਭਾਲ ਸਕਦਾ। ਮੈਂ ਇਕੱਲਾ ਵੀ ਮੁਸ਼ਕਲ ਕੰਮ ਕਰ ਸਕਦਾ। ਇਸ ਅਨੁਭਵ ਨਾਲ ਬਹੁਤ ਆਤਮ ਵਿਸ਼ਵਾਸ ਵੱਧਦਾ ਹੈ। ਇਸ ਲਈ ਇਕਾਂਤ ਵਿੱਚ ਰਹਿ ਕੇ ਮਿਹਨਤ ਕਰਨਾ ਸਿੱਖੋ, ਫਿਰ ਤੁਹਾਨੂੰ ਬਾਹਰਲੇ ਨਤੀਜੇ ਤੇ ਦੂਜਿਆਂ ਦੀਆਂ ਗੱਲਾਂ ਤੋਂ ਜ਼ਿਆਦਾ ਫਰਕ ਨਹੀਂ ਪੈਣਾ। ਸੋ ਦੋਸਤੋ, ਉਮੀਦ ਹੈ ਤੇ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ shayari sansaar ਦੇ ਨਾਲ। ਸ਼ੁਕਰੀਆ।